ਅੱਜ ਫੇਰ ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਆਪਣੀ ਸ਼ੁਰੂਆਤ ਹੋਈ ਹੈ ਗੁਰਦੁਆਰਾ ਸ਼੍ਰੀ
ਗੁਰੂ ਹੈ ਬਾਣੀ
ਨਾਡਾ ਸਾਹਿਬ ਤੋਂ।
ਵਿੱਚ ਬਾਣੀ ਅੰਮ੍ਰਿਤ ਸੈਰੀ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਆਪਣੇ ਵਲੌਗ ਹੁਣ Sri Hemkunt Sahib ਤੋਂ ਸਟਾਰਟ ਹੋਣਗੇ,
ਗੁਰ ਬਾਣੀ ਕਹੈ ਸੇਵਕ ਜਨ ਮਾਨੈ,
ਤੇ ਤੁਸੀਂ ਸਾਡੇ ਸਫ਼ਰ ਨੂੰ ਜ਼ਰੂਰ ਦੇਖਿਓ।
ਪਰਤਖ ਗੁਰੂ ਨਿਸਤਾਰੀ।
ਤੇ ਇੱਧਰ ਆਪਣੇ ਮੁੰਡੇ ਰੈਡੀ ਆ ਤੇ ਆਪਣਾ ਮੋਟਰਸਾਈਕਲ ਵੀ ਰੈਡੀ ਇੱਧਰ।
ਅੰਮ੍ਰਿਤ ਬਾਣੀ ਹਰ ਹਰ ਤੇਰੀ,
ਇੱਧਰ ਆਪਾਂ ਮਟਿਓਰ ਲੈ ਕੇ ਚੱਲੇ ਆ ਤੇ ਇੱਧਰ ਮੁੰਡੇ ਰੈਡੀ ਆ ਜੀ।
ਸੁਣ ਸੁਣ ਹੋਵੈ ਪਰਮ ਗਤ ਮੇਰੀ।
ਹਾਂ ਵੀ ਰੈਡੀ ਸਾਰੇ,
ਜਲਨ ਬੁਝੀ ਸੀਤਲ ਹੋਏ ਮਨੁਆ,
ਮੱਥਾ ਟੇਕਦੇ ਆ ਜੀ ਤੇ ਨਿਕਲਦੇ ਆ।
ਸਤਿਗੁਰ ਮਾਟੀ ਮਨ ਰਹਾਉ।
ਆਪਾਂ ਨਾਡਾ ਸਾਹਿਬ ਤੋਂ ਇੱਥੋਂ ਸਿੱਧੇ ਚੱਲਾਂਗੇ ਰਿਸ਼ੀਕੇਸ਼, ਕਿਉਂਕਿ ਜਿਹੜੀ ਕਾਲਾ ਅੰਬ ਦੀ ਰੋਡ ਆ ਬਹੁਤ ਟੁੱਟੀ ਹੋਈ ਹੈ, ਉਧਰ ਨੂੰ ਨਾ ਜਾਇਓ ਤਾਂ ਤੁਸੀਂ ਇੱਥੋਂ ਸਿੱਧਾ ਯਮੁਨਾ ਨਗਰ ਵਾਲਾ ਰੋਡ ਫੜੋਗੇ।
ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਬਮਾਨਾ।
ਇਹ ਰੋਡ ਸਿੱਧਾ ਟੌਪ ਮਟੌਪ ਦੇਹਰਾਦੂਨ ਤੱਕ ਬਣਿਆ ਹੋਇਆ ਹੈ, ਏ ਵਨ ਰੋਡ ਬਣੀ ਹੋਈ ਹੈ ਤੇ ਆਪਾਂ ਇਸੇ ਤੇ ਚੱਲਾਂਗੇ ਦੇਹਰਾਦੂਨ, ਦੇਹਰਾਦੂਨ ਤੋਂ ਹੁੰਦੇ ਹੋਏ ਰਿਸ਼ੀਕੇਸ਼।
ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ।
ਤੇ ਰਿਸ਼ੀਕੇਸ਼ ਦਾ ਟੋਟਲ ਡਿਸਟੈਂਸ ਹੈਗਾ ਇੱਥੋਂ ਦੋ ਸੌ ਪੰਦਰਾਂ ਕਿਲੋਮੀਟਰ ਦੇ ਕਰੀਬ ਹੋਊਗਾ ਤੇ ਆਪਾਂ ਨੂੰ ਢਾਈ ਤਿੰਨ ਘੰਟੇ ਲੱਗ ਜਾਣੇ ਆ।
ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ।
ਬਾਕੀ ਰਸਤੇ ਵਿੱਚ ਜਿੱਥੇ ਲੰਗਰ ਵਗੈਰਾ ਹੋਣਗੇ ਪ੍ਰਸ਼ਾਦਾ ਛਕਾਂਗੇ, ਬਾਕੀ ਇੱਥੋਂ ਚਾਹ ਪਾਣੀ ਛਕ ਕੇ ਚੱਲਾਂਗੇ ਨਾਡਾ ਸਾਹਿਬ ਤੋਂ।
ਕਾਮ ਕ੍ਰੋਧ ਜਿਹ ਪਰਸੈ ਨਾਹੀ, ਤਿਹ ਘਟ ਬ੍ਰਹਮ ਨਿਵਾਸਾ।
ਬਾਕੀ ਇੱਥੋਂ ਦਾ ਮਾਹੌਲ ਦੇਖੋ ਜੀ, ਬਹੁਤ ਸ਼ਾਂਤਮਈ ਮਾਹੌਲ ਹੈ।
ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ।
ਮਨ ਚਿੰਦਿਆ ਫਲ ਪਾਵਨਾ। ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਈ।
ਹਾਂਜੀ, ਆ ਗਏ ਸਾਰੇ ਮੁੰਡੇ ਤੇ ਆਪਾਂ ਇੱਥੋਂ ਯਾਤਰਾ ਸ਼ੁਰੂ ਕਰ ਰਹੇ ਨਾਡਾ ਸਾਹਿਬ ਤੋਂ। ਦੇਖੋ ਮੁੰਡੇ ਰੈਡੀ ਆ ਸਾਰੇ।
ਕੋਈ ਗਾਵੇ ਰਾਗੀ ਨਦੀ ਵਿਕਾਰੀ,
ਕਿਨਾਰੇ ਕਿਆ ਕੀਜੈ।
ਹਰ ਕਾ ਸਭ
ਚਲੋ ਚੱਲ ਚੱਲ ਚੱਲੀ ਚੱਲ। ਇਹਨਾਂ ਤੇ ਅੱਗੇ ਕਰ ਸਾਰਿਆਂ ਦੇ।
ਇਹ ਬੈਗ ਵੀ ਚੱਲਣੇ ਕਿਆ ਕਰਿਆ?
ਬੈਗ ਗਿਰੂ ਇਹਨਾਂ ਦਾ ਇਹ। ਚੱਲੀ ਚੱਲ, ਹਾਲੇ ਨਹੀਂ ਕਰਦੇ, ਕੋਈ ਨਹੀਂ।
ਡੱਬਾ ਰੱਖਦਾ ਬੈਗ ਨੂੰ, ਡੱਬਾ ਰੱਖ ਕੇ।
ਰੇਡੀ ਕੰਮ ਕਰਿਆ ਵਾ ਯਾਰ ਇਸਕਾ ਇੱਕ ਘੰਟੇ
ਕਿਹੜਾ?
ਨਾਟ ਯਾਰ ਨੀਚੇ ਬਾਸ਼ ਬਾਸ਼ਲ
ਦਾ।
ਇੱਕ ਹਜ਼ਾਰ ਦੇ ਉੱਪਰ ਨਾ ਪਾਈ, ਠੀਕ ਹੈ?
ਉਹ ਕਾਸ ਰਿਹਾ ਬਾਈ ਨਾਟ।
ਇੱਕ ਹਜ਼ਾਰ ਦੇ ਉੱਪਰ ਨਾ ਪਾਈ।
ਆਣੇ ਦਾ ਵੀ ਨਹੀਂ ਇੰਨਾ ਪਤਾ।
ਯਾਰ ਪੁਰਾਣੇ
ਬਾਈ ਪੰਜਾਹ ਕਿਲੋਮੀਟਰ ਤੈਅ ਕਰਕੇ ਆ ਗਏ ਆ ਤੇ ਇੱਥੋਂ ਬਸ ਦੇਹਰਾਦੂਨ ਪਹੁੰਚਣਾ, ਦੇਹਰਾਦੂਨ ਤੋਂ ਰਿਸ਼ੀਕੇਸ਼। ਤੇ ਚਾਹ ਲੱਗੇ ਪੀਣ। ਇੱਧਰ ਯਾਰ ਇਸ ਰੋਡ ਦੇ ਨਾਲ ਲੰਗਰ ਨਹੀਂ ਮਿਲਦਾ ਕੋਈ, ਤੇ ਇਸ ਕਰਕੇ ਚਾਹ ਬਣਵਾ ਰਹੇ ਆਪਾਂ। ਦੇਖੋ ਇੱਥੇ ਆਪਾਂ ਨੂੰ ਮਿਲ ਗਿਆ ਇੱਕ ਕੋਹੀਨੂਰ ਢਾਬਾ, ਫੈਮਿਲੀ ਢਾਬਾ।
ਦੇਵ ਕਰਾਈ ਵਾਲਾ
ਹੈ
ਦੇਵ ਕਰਾਈ ਵਾਲਾ ਦੇਖਿਆ ਚੈਨਲ।
ਲਓ ਜੀ, ਮੁੰਡਿਆਂ ਨੇ ਚਾਹ ਪਾਣੀ ਛਕ ਲਿਆ, ਬਸ ਤੁਰਨ ਲੱਗੇ ਆ ਯਾਰ। ਇਹ ਦੇਖੋ, ਆਏ ਹਾਏ, ਮੂੰਹ ਤਾਂ ਕਿਤੇ ਇੰਚ ਵੀ ਨਹੀਂ ਦਿਖ ਰਿਹਾ, ਅੱਖਾਂ ਵੀ ਨਹੀਂ। ਸੈੱਟ ਕਰ ਲੇਗਾ।
पानी आंखों में दिख रहा है।
ਹਾਂ ਹਾਂ, ਪਾਣੀ ਅੱਖੋਂ ਮੇਂ ਦਿਖ ਰਹਾ ਹੈ। ਇੱਕ ਸੌ ਸਤੱਤਰ ਕਿਲੋਮੀਟਰ ਤੈਅ ਕਰ ਲਿਆ ਜੀ ਆਪਾਂ ਤੇ ਟੋਟਲ ਆਪਣਾ ਹੈਗਾ ਪੰਜ ਸੌ ਵੀਹ। ਤੇ ਇੱਥੋਂ ਹੁਣ ਆਪਾਂ ਜਾਵਾਂਗੇ ਰਿਸ਼ੀਕੇਸ਼। ਦੇਹਰਾਦੂਨ ਰਹਿ ਗਿਆ ਇੱਥੋਂ ਅਠਾਈ ਕਿਲੋਮੀਟਰ ਦਿਖਾ ਰਿਹਾ ਸੀ ਪਿੱਛੇ। ਤੇ ਹੁਣ ਮੁੰਡੇ ਰੈਸਟ ਕਰ ਰਹੇ ਆ ਥੋੜੀ, ਤੇ ਆਪਾਂ ਠੰਡਾ ਵਗੈਰਾ ਪੀਂਦੇ ਆ, ਚੱਲਦੇ ਆ ਜੀ ਫਿਰ ਅੱਗੇ।
ਬਈ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਸਾਹਿਬ। ਦੇਖੋ, ਤੇ ਬਹੁਤ ਵਧੀਆ ਗੁਰਦੁਆਰਾ ਸਜਾਇਆ ਹੋਇਆ। ਦੇਖੋ, ਯਾਤਰਾ ਦੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਇੱਥੇ। ਆਜੋ, ਦਰਬਾਰ ਸਾਹਿਬ 'ਚ ਮੱਥਾ ਟੇਕਦੇ ਆ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਆਜੋ।
ਸਫਲ ਹੈ ਜੇ ਕੋ ਕਰੇ ਚਿਤ ਲਾਇ। ਮਨ ਚਿੰਦਿਆ ਫਲ ਪਾਵਨਾ। ਮਨ ਚਿੰਦਿਆ ਫਲ ਪਾਵਨਾ। ਹਉ ਮੈਂ।
ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਆ ਤੇ ਨਿਕਲਦੇ ਆ। ਇੱਥੇ ਦੇਖੋ, ਯਾਤਰਾ ਬੜੇ ਜ਼ੋਰਾਂ ਨਾਲ ਚੱਲ ਰਹੀ ਹੈ। ਆਜੋ, ਕਾਫੀ ਸੰਗਤ ਹੈ ਤੇ ਜ਼ਿਆਦਾਤਰ ਬਾਈਕਸ ਆਏ ਹੋਏ ਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਮੈਂ ਕਿ ਆਪਾਂ ਨਾਡਾ ਸਾਹਿਬ ਤੋਂ ਯਾਤਰਾ ਆਪਣੀ ਸ਼ੁਰੂ ਕੀਤੀ ਸੀਗੀ ਤੇ ਆਪਾਂ ਹੁਣ ਇਸ ਟਾਈਮ ਰਿਸ਼ੀਕੇਸ਼ ਪਹੁੰਚੇ ਹੋਏ ਆ ਤੇ ਇੱਥੇ ਆਪਾਂ ਲੰਗਰ ਪਾਣੀ ਛਕਿਆ ਤੇ ਅੱਗੇ ਨਿਕਲਦੇ ਹਾਂ ਹੁਣ। ਬਾਈ ਹੁਣ ਰਿਸ਼ੀਕੇਸ਼ ਤੋਂ ਚੱਲਣ ਲੱਗੇ ਆ ਤੇ ਆਪਣਾ ਅੱਜ ਦਾ ਸਟੇ ਹੈਗਾ ਨਗਰਾਸੂ। ਮੈਂ ਤੁਹਾਡੀ ਇਨਫੋਰਮੇਸ਼ਨ ਵਾਸਤੇ ਦੱਸ ਦਵਾਂ, ਹੁਣ ਆਪਾਂ ਨੂੰ ਰਸਤੇ 'ਚ ਲੰਗਰ ਵਾਧੂ ਮਿਲਨੇ ਆ ਤੇ ਪ੍ਰਸਾਦਾ ਪਾਣੀ ਛਕਾਂਗੇ ਰਸਤੇ 'ਚ ਰੁੱਕ ਕੇ। ਇੱਥੋਂ ਮਾੜਾ ਮੋਟਾ ਹਲਕਾ ਫੁਲਕਾ ਛਕ ਲਿਆ, ਨਹੀਂ ਭੁੱਖ ਨਹੀਂ ਸੀਗੀ ਕਿਉਂਕਿ ਦੇਹਰਾਦੂਨ ਲੰਗਰ ਲੱਗਿਆ ਵਾ ਸੀਗਾ ਛੋਲਿਆਂ ਦਾ ਤੇ ਉੱਥੋਂ ਛੋਲੇ ਛਕ ਲਏ ਸੀਗੇ। ਬਸ ਹੁਣ ਆਪਾਂ ਨਿਕਲਦੇ ਹਾਂ ਇੱਥੋਂ ਗੁਰਦੁਆਰਾ ਸਾਹਿਬ ਤੋਂ। ਤੁਸੀਂ ਦੇਖੋ, ਤੇ ਮਨਦੀਪ ਆਪਣੇ ਨਾਲ ਹੈ। ਹਾਂਜੀ ਮਨਦੀਪ ਜੀ, ਚੱਲਦੇ ਹਾਂ ਹੌਲੀ ਹੌਲੀ।
ਹੋਰ ਵੀ। ਹਾਂਜੀ ਹਾਂਜੀ, ਚਲੋ ਬਸ ਰੋਟੀ ਪਾਣੀ ਛਕ ਲਿਆ ਹੈ।
ਹੋਰ ਨਿਕਲੋ।
ਤਾਂ ਬਸ ਹੁਣ ਚਾਲੇ ਪਾਵਾਂਗੇ।
ਬਾਕੀ ਸੰਗਤ ਬਹੁਤ ਹੈ ਯਾਰ,
ਇਸ ਵਾਰ ਇਕੱਠ ਬਹੁਤ।
ਬਹੁਤ ਹੈ ਬਾਈ। ਨਗਰਾਸੂ ਹੁਣ ਆਪਾਂ ਨੂੰ ਰਹਿ ਗਿਆ ਇੱਕ ਸੌ ਤਰਵੰਜਾ ਕਿਲੋਮੀਟਰ ਤੇ ਸਾਨੂੰ ਇਹਦੇ ਵਾਸਤੇ ਲੱਗ ਜਾਣੇ ਆ ਚਾਰ ਘੰਟੇ। ਸਾਢੇ ਛੇ ਵਜੇ ਪਹੁੰਚਾਂਗੇ ਇੱਥੋਂ ਵੀ, ਹੁਣ ਢਾਈ ਵੱਜ ਜਾਣੇ ਸਾਨੂੰ ਜਾਂਦੇ ਜਾਂਦੇ। ਬਸ ਮੁੰਡੇ ਲੰਗਰ ਪਾਣੀ ਛਕ ਰਹੇ ਆ ਤੇ ਆ ਜਾਣਗੇ, ਉਸ ਤੋਂ ਬਾਅਦ ਨਿਕਲਣਾ ਬਸ, ਹੋਰ ਰੁਕਣਾ ਨਹੀਂ ਹੈਗਾ ਹੁਣ। ਰਸਤੇ ਵਿੱਚ ਪ੍ਰਸ਼ਾਦਾ ਪਾਣੀ ਛਕਾਂਗੇ, ਲੰਗਰ ਬਹੁਤ ਹੋਣਗੇ। ਬਾਕੀ ਬਸ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਿਆਂ ਦੇ ਅੱਗੇ ਜਿਹੜੇ ਜੋ ਵੀ ਰਸਤੇ 'ਚ ਗੁਰਦੁਆਰਾ ਸਾਹਿਬ ਆਣਗੇ। ਚਲੋ ਚੱਲਦੇ ਆਂ।
ਤੇਲ ਤੂਲ ਦੇਖੀ ਹੈ ਮੁੱਲ ਤੇਲ ਪੰਪ ਲੈਂਦੇ।
ਬਾਈ ਤੇਲ ਪਵਾ ਲਿਆ ਸੀਗਾ ਇੱਥੋਂ, ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਪੰਪ ਹੈ, ਆਹ ਦੇਖੋ।
ਚੱਲ ਠੀਕ ਹੈ, ਫਿਰ ਅੱਗੇ ਤੇ ਚੱਲ।
ਤੇ ਆਪਣਾ ਮਟਿਓਰ ਥੋੜਾ ਤੇਲ ਜ਼ਿਆਦਾ ਪੀਂਦਾ, ਇਸ ਕਰਕੇ ਆਪਾਂ ਟੈਂਕੀ ਫੁੱਲ ਕਰਾਈ ਇੱਥੇ ਦੁਬਾਰਾ। ਬਸ ਨਿਕਲ ਰਹੇ ਹਾਂ ਇੱਥੋਂ। ਇੱਧਰ ਮੁੰਡੇ ਜੀ ਖੜੇ। ਬਾਈ ਰਿਸ਼ੀਕੇਸ਼ ਵਿੱਚ ਹਲੇ ਨਲਕੇ ਚੱਲ ਰਹੇ ਆ ਹਲੇ ਤੱਕ, ਦੇਖੋ। ਜਿਹੜੀ ਬਾਈ ਰਸਤੇ ਵਿੱਚ ਲੰਗਰਾਂ ਦਾ ਬਹੁਤ ਵਧੀਆ ਪ੍ਰਬੰਧ ਹੈ।
ਆਜੋ ਬਾਈ, ਤੁਹਾਨੂੰ ਦਿਖਾਉਂਦੇ ਹਾਂ ਦੋ ਨਦੀਆਂ ਦਾ ਸੰਗਮ, ਅਲਕਨੰਦਾ ਤੇ ਭਾਗੀਰਥੀ। ਆਜੋ।
ਦਾਲ, ਚੌਲ, ਕੜੀ, ਰੋਟੀ ਤੇ ਖੀਰ ਦਾ ਲੰਗਰ ਤਿਆਰ ਹੈ ਬਾਈ ਜੀ। ਗੱਡੀ ਸਾਈਡ ਲਾਓ ਜੀ, ਗੱਡੀ ਲਵਾਓ, ਹੈਪੀ ਸਾਈਡ ਲਵਾਓ ਕੇ। ਜੈ ਜੈਕਾਰ ਹੈ ਜੀ, ਗੱਡੀ ਸਾਈਡ ਲਵਾਓ। ਕਰੋ ਜੀ, ਕਰੋ, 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 ਹਿੰਮਤ ਕਰੋ।
ਆ ਦਿਆਲਪੁਰੇ ਵਾਲਿਆਂ ਨੇ ਆਈਸਕ੍ਰੀਮ ਦਾ ਲੰਗਰ ਲਾਤਾ ਜੀ ਇੱਥੇ ਤੇ ਫਿੰਗਰ ਫਰਾਈ।
ਆਈਸਕ੍ਰੀਮ ਦਾ ਲੰਗਰ ਹੈ ਜੀ, ਲੰਗਰ ਜ਼ਰੂਰ ਛਕ ਕੇ ਜਾਇਓ, ਸਾਰੀ ਸੰਗਤ ਨੂੰ ਬੇਨਤੀ ਹੈ ਜੀ,
ਆ ਦੇਖੋ, ਹਾਂ ਬੋਲਦੇ ਆ ਦਿਆਲਪੁਰਾ।
ਲੰਗਰ ਛਕ ਕੇ ਜਾਇਓ ਜੀ। ਇਹ ਲੰਗਰ
ਬੱਬੂ ਦੀ ਅੱਖ ਤੇ ਪ੍ਰਿੰਟ ਲੜਦੀ ਹੈ।
ਸ਼ਿਵ ਕਾਵੜ ਸੇਵਾ ਸੰਘ ਭਵਾਤ ਮਨੌਲੀ
ਦਿਖਾ ਕੇ ਧਿਆਨ ਤੇ ਆਏ ਕਰੋ, ਦਿਖਾ ਅੱਖ ਦਿਖਾ ਕੇ ਧਿਆਨ ਤੇ ਆਏ।
ਤੇ ਹੋਰ ਸਹਿਯੋਗੀ ਸੰਸਥਾਵਾਂ ਜਿਵੇਂ ਮਾਂ।
ਬਾਈ ਇਹ ਭਵਾਤ ਵਾਲਿਆਂ ਦਾ ਲੰਗਰ ਹੈ ਤੇ ਹਰ ਸਾਲ ਇੱਥੇ ਮਟਰ ਪਨੀਰ ਤੇ ਭਾਂਤ ਭਾਂਤ ਦਾ ਲੰਗਰ ਲੱਗਦਾ ਇੱਥੇ।
ਜੈ ਜੈਕਾਰ ਹੈ ਜੀ, ਜੈ ਜੈਕਾਰ ਹੈ ਜੀ, ਬਹੁਤ ਬਹੁਤ ਧੰਨਵਾਦ ਹੈ। ਫਿੰਗਰ ਫਰਾਈ ਤੇ ਆਲੂ ਚਿਪਸ ਦਾ ਲੰਗਰ ਹੈ ਜੀ। ਬਾਈ ਜੀ, ਬਾਈ ਜੀ ਦਾ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਲੰਗਰ ਦੀ ਸੇਵਾ ਪਾਉਣ ਲਈ।
ਤੇ ਅੱਜ ਇੱਥੇ ਫਿੰਗਰ ਫਰਾਈਜ਼ ਔਰ ਆਈਸਕ੍ਰੀਮ ਦਾ ਲੰਗਰ ਲਗਾਇਆ ਹੋਇਆ, ਦੇਖੋ ਤੁਸੀਂ।
ਪਰਮਾਤਮਾ ਅੰਗ ਸੰਗ ਸਹਾਈ ਰਹੇ।
ਇਹ ਸ਼ਿਵ ਸੇਵਾ ਦਲ ਹੈ ਆਪਣਾ ਭਵਾਤ ਦਾ, ਤੇ ਉਹਨਾਂ ਨੇ ਲਾਇਆ ਹੋਇਆ ਲੰਗਰ ਇਹ।
ਜੈ ਜੈਕਾਰ ਹੈ ਜੀ, ਧੰਨਵਾਦ ਹੈ ਜੀ। ਬਾਈ ਜੀ ਇੱਕ ਹੋਰ ਆਪਣੇ ਪੰਜ ਸੌ ਰੁਪਇਆ ਇੱਕ ਹੋਰ ਸੇਵਾ।
ਵਾਹ, ਛੋਟੇ ਬੱਚੇ ਵੱਲੋਂ ਦੋ ਹਜ਼ਾਰ ਰੁਪਇਆ ਨਿੱਕੇ ਨੌਜਵਾਨ ਸਿੰਘ ਵੱਲੋਂ। ਵਾਹ ਜੀ ਵਾਹ, ਸ਼ਾਬਾਸ਼।
ਦਰਗਾਹ ਵਿੱਚ ਜੀ ਕੰਮ ਆਊਗੀ।
ਵਿੱਦਿਆ ਦੀ ਦਾਤ ਸਿੱਖੀ ਜੀਵਨ ਬਖਸ਼ੇ ਮਹਾਰਾਜ।
ਵੀਡੀਓ ਨੂੰ ਪੂਰਾ ਦੇਖਣ ਲਈ ਸਭ ਦਾ ਧੰਨਵਾਦ। ਤੇ ਜਿਵੇਂ ਕਿ ਤੁਸੀਂ ਮੇਰੀ ਵੀਡੀਓ ਵਿੱਚ ਸਟਾਰਟਿੰਗ 'ਚ ਦੇਖਿਆ ਸੀ, ਅਸੀਂ ਚੱਲੇ ਸੀ ਨਾਡਾ ਸਾਹਿਬ ਤੋਂ, ਤੇ ਨਾਡਾ ਸਾਹਿਬ ਤੋਂ ਹੁੰਦੇ ਹੋਏ ਅਸੀਂ ਪਹੁੰਚੇ ਸੀ ਦੇਹਰਾਦੂਨ, ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਸ਼੍ਰੀਨਗਰ, ਸ਼੍ਰੀਨਗਰ ਤੋਂ ਅਸੀਂ ਪਹੁੰਚੇ ਨਗਰਾਸੂ। ਦੇਖੋ ਸਾਡੀ ਯਾਤਰਾ ਸ਼ੁਰੂ ਹੋਈ ਸੀ ਸਵੇਰੇ ਛੇ ਵਜੇ ਤੇ ਇਸ ਟਾਈਮ ਅਸੀਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਨਗਰਾਸੂ ਪਹੁੰਚੇ ਹਾਂ ਪੂਰੇ ਨੌਂ ਵਜੇ ਤੇ ਸਾਡਾ ਟੋਟਲ ਕਿਲੋਮੀਟਰ ਜੋ ਬਣਿਆ ਹੈ, ਉਹ ਹੈ ਤਿੰਨ ਸੌ ਸੱਤਰ। ਤੇ ਅਸੀਂ ਹੁਣ ਇੱਥੇ ਸਟੇ ਕਰਾਂਗੇ ਤੇ ਆਪਾਂ ਆਪਣੇ ਵਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਤੇ ਵਲੌਗ ਨੂੰ ਪਿਆਰ ਦਿਓ ਤੇ ਵੀਡੀਓ ਨੂੰ ਸ਼ੇਅਰ, ਕਮੈਂਟ ਔਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਵੀਡੀਓ 'ਚ, ਜਦ ਤੱਕ ਲਈ ਰੱਬ ਰਾਖਾ।